ਆਹਾ, ਮੈਂ ਫੇਰ ਆ ਗਿਆ। ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਓ ਫਿਰ ਅੱਜ ਆਪਾਂ ਘੋੜਾ ਮੰਡੀ ਦੇ ਆਨੰਦ ਲਈਏ। ਉੱਥੇ ਇੱਥੇ ਵੱਖ-ਵੱਖ ਤਰ੍ਹਾਂ ਦੇ ਨਸਲਾਂ ਦੇ ਘੋੜੇ, ਘੋੜੀਆਂ, ਬਛੇੜੇ, ਬਛੇਰੀਆਂ, ਹੋਰ ਕਤੂਰੇ, ਪਸ਼ੂ ਪੰਛੀ ਸਾਰੇ ਇੱਥੇ ਪਹੁੰਚੇ ਨੇ। ਅਸੀਂ ਉਹਨਾਂ ਦੀ ਵੀਡੀਓ ਬਣਾਉਣ ਜਾ ਰਹੇ ਹਾਂ। ਤਾਂ ਮੇਰੇ ਦੋਸਤੋ, ਤੁਹਾਨੂੰ ਇਸ ਵੀਡੀਓ ਦੇ ਵਿੱਚ ਕਾਫੀ ਜਾਣਕਾਰੀ ਮਿਲੂਗੀ। ਜੇ ਤੁਸੀਂ ਪਸੰਦ ਕਰਦੇ ਹੋ, ਇੱਕ ਤੁਸੀਂ ਐਨੀਮਲ ਲਵਰ ਹੋ, ਤਾਂ ਤੁਹਾਡੇ ਲਈ ਵੀਡੀਓ ਬਹੁਤ ਹੀ ਵਧੀਆ ਹੋਣ ਜਾ ਰਹੀ ਹੈ। ਲਓ ਬਈ, ਇਹ ਪੁਲਿਸ ਵੱਲੋਂ ਪੰਜਾਬ ਪੁਲਿਸ ਸਹਾਇਤਾ ਕੇਂਦਰ ਬਣਿਆ ਹੋਇਆ। ਆਪਾਂ ਐਂਟਰ ਹੋ ਗਏ ਹਾਂ ਹੁਣ ਇਹਦੇ ਵਿੱਚ। ਇਹ ਸਭ ਤੋਂ ਪਹਿਲਾਂ ਦੇਖ ਸਕਦੇ ਹੋ ਇਹ ਮੁਰਗਾਬੀਆਂ ਜੋ ਮੇਰੇ ਪਿੱਛੇ ਤੁਹਾਨੂੰ ਦਿਖਦੀਆਂ ਪਈਆਂ ਨੇ, ਤਾਂ ਇਹ ਮੇਰੇ ਹਿਸਾਬ ਨਾਲ ਬਾਰਾਂ ਸੌ ਰੁਪਏ ਦਾ ਜੋੜਾ ਹੋਊਗਾ। ਤਾਂ ਆਪਾਂ ਪੁੱਛਦੇ ਹਾਂ ਇਹਦੇ ਕੋਲੋਂ, ਪਹਿਲਾਂ ਦੇਖੋ ਸਾਰਾ। ਥੋੜ੍ਹਾ ਜਿਹਾ ਅੱਗੇ ਜਾਈਂ, ਉੱਡਣਗੇ, ਜਾਏਗਾ ਅੱਗੇ। ਤਾਂ ਦੋਸਤੋ, ਇਹ ਬਾਰਾਂ ਸੌ ਰੁਪਏ ਦਾ ਜਿਹੜਾ ਜੋੜਾ ਕਹਿੰਦੇ ਪਏ ਆ। ਇਹ ਚਾਚੇ ਭਤੀਜੇ ਘੁਲਾੜ ਦਾ ਗੁੜ, ਇਹ ਸੰਗਰੂਰ ਤੋਂ ਬੱਬਨਪੁਰ। ਹੋਰ ਵੀ ਮੇਰੇ ਦੋਸਤੋ, ਜਦੋਂ ਵੀ ਤੁਸੀਂ ਇੱਥੇ ਆਵੋ ਤਾਂ ਮੇਰੇ ਤਾਂ ਮੂੰਹ ਵਿੱਚ ਪਾਣੀ ਆ ਗਿਆ ਗੁੜ ਨੂੰ ਦੇਖ ਕੇ, ਕਿਉਂਕਿ ਗੁੜ ਸ਼ੱਕਰ ਮੈਨੂੰ ਬਹੁਤ ਵਧੀਆ ਲੱਗਦੇ ਆ। ਤਾਂ ਵੀਰ ਜੀ ਆਪਣੇ ਕੋਲ ਬੈਠੇ ਨੇ। ਹਾਂਜੀ, ਸ਼ੁਭ ਨਾਮ ਤੁਹਾਡਾ ਵੀਰ ਜੀ?
ਜਤਿੰਦਰ ਸਿੰਘ ਜੀ।
ਜਤਿੰਦਰ ਸਿੰਘ ਜੀ। ਤਾਂ ਵੀਰ ਜੀ, ਆਪਾਂ ਸੰਗਰੂਰ ਤੋਂ ਇੱਥੇ ਸਪੈ- ਆਏ ਸਾਲ ਆਉਂਦੇ ਆ ਜੀ ਕਿ ਪਹਿਲੀ ਵਾਰ ਆਏ ਆਪਾਂ?
ਹਾਂਜੀ, ਪਹਿਲੀ ਵਾਰ ਆਏ ਜੀ ਉਰੇ।
ਪਹਿਲੀ ਵਾਰ ਆਏ ਆ, ਵਾਹ ਜੀ ਵਾਹ।
ਹਾਂਜੀ,
ਤੇ ਵੀਰ ਜੀ, ਇਹ ਮਤਲਬ ਇਹ ਖਾਸੀਅਤ ਕੀ ਆ ਕਿ ਪਿਓਰ ਮਤਲਬ ਇਸ ਤਰ੍ਹਾਂ ਹੋਊਗਾ?
ਪਿਓਰ ਆ ਜੀ, ਪਿਓਰ ਇੱਕ ਨੰਬਰ ਦਾ ਗੁੜ ਆ ਜੀ ਆਪਣਾ, ਕੋਈ ਚੀਨੀ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਮਸਾਲਾ ਨਹੀਂ।
ਇੱਕ ਨੰਬਰ ਦਾ ਗੁੜ। ਅੱਛਾ, ਆਲਸੀ ਦੀ ਪਿੰਨੀ ਆ ਜਿਹੜੀ ਆਪਾਂ ਖਾ ਰਹੇ ਆ, ਕੋਕੋਨਟ ਗੁੜ ਚਨਾ, ਮੈਂ ਵਾਪਸੀ ਜ਼ਰੂਰ ਇੱਥੋਂ ਲੈ ਕੇ ਜਾਊਂਗਾ।
ਆਹ ਗੁੜ ਚਨਾ ਜੀ, ਆਹ ਆਮਲੇ ਦੀ ਕੈਂਡੀ ਜੀ, ਆਮਲਾ ਪਾਊਡਰ ਪਾਇਆ ਹੋਇਆ ਜੀ।
ਵਾਹ ਜੀ ਵਾਹ,
ਆਹ ਸੌਂਫ ਜਵੈਣ ਵਾਲੀ ਕੈਂਡੀ ਆ ਗਈ, ਸੌਂਫ ਜਵੈਣ ਤੇ ਇਲਾਇਚੀ, ਇਹ ਮੂੰਗਫਲੀ ਵਾਲਾ ਡਰਾਈ ਫਰੂਟ ਵਾਲਾ ਗੁੜ ਆ ਗਿਆ ਜੀ।
ਠੀਕ ਹੈ ਜੀ। ਸੌਂਫ ਜਾਣ ਲੈ ਵੀਰ ਜੀ, ਇਹਦਾ ਕੀ ਰੇਟ ਆ ਇਸ ਚੀਜ਼ ਦਾ?
ਇਹ ਦੋ ਸੌ ਰੁਪਏ ਕਿੱਲੋ ਹੈ ਜੀ, ਸੌ ਦੀ ਅੱਧਾ ਕਿੱਲੋ ਜੀ।
ਵਾਹ ਵਾਹ, ਰੇਟ ਵੀ ਮੈਨੂੰ ਵਾਜਬ ਲੱਗਦਾ ਪਿਆ ਇਹਨਾਂ ਦੇ। ਤੇ
ਆਹ ਦੋ ਸੌ ਰੁਪਏ ਕਿੱਲੋ ਆ ਜੀ। ਇਹ ਮੈਡੀਕੇਟਡ ਗੁੜ ਆ ਜੀ, ਇਹਦੇ ਵਿੱਚ ਦਾਲਚੀਨੀ, ਹਲਦੀ, ਸੁੰਢ, ਚਾਰੇ ਜਵੈਨਾਂ, ਵੱਡੀ ਇਲਾਇਚੀ, ਛੋਟੀ ਇਲਾਇਚੀ ਦਾ ਦਾਣਾ, ਸੌਂਫ, ਕਾਲੀਆਂ ਮਿਰਚਾਂ, ਮਗਾਂ।
ਵਾਹ ਜੀ ਵਾਹ,
ਇਹਦੇ ਵਿੱਚ ਸ਼ੱਕਰ ਆ ਜੀ, ਬਿਨਾਂ ਕਲਰ ਤੋਂ, ਬਿਨਾਂ ਕੈਮੀਕਲ ਤੋਂ, ਬਿਨਾਂ ਮਸਾਲੇ ਤੋਂ ਜੀ।
ਠੀਕ ਹੈ। ਇਹਦਾ ਕੀ ਰੇਟ ਹੈ ਵੀਰ ਜੀ?
ਇਹ ਸੌ ਰੁਪਏ ਕਿੱਲੋ ਜੀ।
ਸੌ ਰੁਪਏ ਕਿਲੋ। ਬਹੁਤ ਹੀ ਵਧੀਆ ਰੇਟ ਦੋਸਤੋ ਮੈਨੂੰ ਲੱਗਦੇ ਪਏ ਆ, ਬਹੁਤ ਹੀ ਪਿਆਰੇ ਰੇਟ ਹੈਗੇ ਆ। ਜਦੋਂ ਵੀ ਇੱਥੇ ਪਹੁੰਚੋ ਤਾਂ ਜਰੂਰ ਇੱਥੇ ਵਿਜ਼ਿਟ ਕਰਿਆ ਜੀ। ਵੀਰ ਜੀ ਦਾ ਸੁਭਾਅ ਮੈਨੂੰ ਬਹੁਤ ਵਧੀਆ ਲੱਗਿਆ। ਠੀਕ ਹੈ ਵੀਰ ਜੀ, ਵਾਪਸੀ ਮਿਲਦੇ ਹਾਂ ਆਪਾਂ।
ਓਕੇ ਜੀ, ਠੀਕ ਹੈ ਜੀ।
ਤਾਂ ਆਓ ਦੋਸਤੋ, ਆਪਾਂ ਹੁਣ ਅੱਗੇ ਚੱਲੀਏ। ਹਰ ਤਰ੍ਹਾਂ ਦਾ ਸਮਾਨ ਇੱਥੇ, ਮੈਟ ਹੋ ਗਏ, ਜਿਵੇਂ ਸੰਗਲੀ ਹੋ ਗਈਆਂ, ਰੱਸੀਆਂ ਹੋ ਗਈਆਂ, ਇਹ ਸਾਰੀਆਂ ਦੇਖੋ। ਬਹੁਤ ਦੂਰੋਂ ਦੂਰੋਂ, ਕੋਈ ਫਰੀਦਾਬਾਦ ਤੋਂ, ਕਦੇ ਕਿੱਥੋਂ, ਕੋਈ ਸੰਗਰੂਰ ਤੋਂ, ਕੋਈ ਬੁਢਲਾਡਾ ਤੋਂ, ਇਹ ਸਾਰੇ ਇੱਥੇ ਪਹੁੰਚੇ ਆ।
ਘੋੜੀਆਂ ਦੇਖਦਾ ਪਿਆ। ਵਾਹ ਜੀ ਵਾਹ, ਘੋੜੀਆਂ ਵੀਰੇ, ਕੀ ਬਾਤ ਹੈ, ਕਿੱਡਾ ਪਿਆਰਾ। ਦੇਖੋ ਹਾਈਟ, ਦੇਖੋ ਇਹਦੀ ਹਾਈਟ, ਹਾਈਟ ਦੇ ਨਾਲ ਨਾਲ ਇੱਕ ਇੱਕ ਮਸਲ ਦੇਖੋ ਇਹਦਾ ਦਿਖਦਾ ਪਿਆ ਘੋੜੀ ਦਾ। ਵਾਹ ਜੀ ਵਾਹ, ਉਹਨੂੰ ਖੁੱਲ੍ਹਾ ਹੀ ਛੱਡਿਆ ਹੋਇਆ ਹੈਂ, ਸਾਰਿਆਂ ਨੂੰ ਹੀ ਬੰਨਿਆ ਨਹੀਂ ਹੋਇਆ। ਉਸ ਆਵੇ ਇਹ ਛੋਟੀ ਉਮਰ ਦੀ ਲੱਗਦੀ ਪਈ ਹੈ, ਹਨਾ। ਲਓ ਵੀ ਮਿੱਤਰੋ, ਉਹ ਘੋੜਾ ਖੜਾ, ਦੇਖੋ ਕਿਆ ਉਹਦੀ ਹਾਈਟ ਹੈ, ਕਿਆ ਬਾਤ ਹੈ, ਘੈਂਟ ਹੀ ਆ ਫਿਰ ਤਾਂ ਹੀ ਇਹਦੇ ਬੰਨਿਆ ਹੋਇਆ। ਲਓ ਵੀ ਦੋਸਤੋ, ਇਹ ਸਾਰੀਆਂ ਦੇਖੋ ਬੱਤਕਾਂ, ਡੱਕ ਵੱਖਰੀ ਵੱਖਰੀ ਬਰੀਡਸ ਦੀਆਂ ਹੈਗੀਆਂ, ਇਹਦੇ ਨਾਲ ਹੀ ਮੁਰਗਾਬੀਆਂ ਵਿੱਚ। ਕਿਆ ਬਾਤ ਹੈ, ਵੰਨ ਸਵੰਨੇ ਪੀਜ਼ਨ ਉੱਪਰ ਦੇ ਕਲਗੀ ਵਾਲੇ, ਹਨਾ, ਕਿਆ ਬਾਤ ਹੈ।
ਟਰਕੀ ਹੈ। ਇੱਧਰ ਘੋੜਾ।
ਆ ਟੈਂਟ ਦੇਖੋ ਜੀ, ਇਹ ਘੋੜਿਆਂ ਲਈ ਲੱਗਦੇ ਪਏ ਟੈਂਟ ਸਾਰੇ, ਦੇਖ ਲਓ ਵੀਰੇ। ਉਹ ਤਿਆਰੀ ਖਿੱਚੀ ਜਾਂਦਾ ਬਾਈ, ਧਿਆਨ ਨਾਲ। ਲੈ ਬਈ, ਪੂਰੀ ਤਿਆਰੀਆਂ ਜ਼ੋਰ ਸ਼ੋਰ ਦੀਆਂ ਹੋ ਰਹੀਆਂ ਨੇ। ਕਿਆ ਬਾਤ ਹੈ। ਆ ਸਾਰਾ ਡੈਕੋਰੇਸ਼ਨ ਦੇਖੋ, ਸਿਰਫ ਘੋੜਿਆਂ ਲਈ ਬਣਦਾ ਪਿਆ, ਕਮਾਲ ਹੋ ਗਈ ਨਾ। ਤਾਂ ਆਹ ਨਜ਼ਾਰੇ ਹੈ, ਜਿੱਥੇ ਗੁਰੂ ਸਾਹਿਬ ਨੇ ਵੇਖੋ ਪੈਰ ਪਾਏ ਉੱਥੇ ਮੇਲੇ ਲੱਗ ਗਏ। ਮੇਰੇ ਪਿਆਰੇ ਦੋਸਤੋ, ਆਪਣੇ ਕੋਲ ਆ ਓਨਰ ਆ ਰਹੇ ਨੇ, ਇਹਨਾਂ ਬਾਰੇ ਆਪਾਂ ਕੋਈ ਗੱਲਬਾਤ ਕਰਦੇ ਹਾਂ ਥੋੜੀ ਜੀ। ਵੀਰ ਜੀ ਇੱਕ ਮਿੰਟ ਲੈ ਲਈਏ ਤੁਹਾਡਾ? ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਥੋੜਾ ਜਿਹਾ ਦੱਸਿਆ ਜੀ ਆਪਣੇ ਬਾਰੇ, ਕਿੱਥੋਂ ਆਏ ਆ ਤੇ ਆਪਾਂ ਅਸੀਂ ਕਿਉਂਕਿ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਆ।
ਹਾਂਜੀ ਹਾਂਜੀ।
ਲੋਕਲ ਜੀ।
ਮੇਰਾ ਪਿੰਡ ਜੀ ਦੇਸੂ ਜੀ ਦਾ, ਮੰਡੀ ਡੱਬਵਾਲੀ, ਜ਼ਿਲ੍ਹਾ ਸਿਰਸਾ ਜੀ।
ਦੇਸੂ ਜੀ ਦਾ, ਸਿਰਸੇ ਤੋਂ, ਵਾਹ ਜੀ ਵਾਹ। ਤਾਂ ਦੋਸਤੋ ਇਹ ਆਪਣੇ ਨਾਲ ਇਹ ਲੈ ਕੇ ਆਏ ਆ ਸਾਰੇ ਇਹ ਘੋੜੇ, ਬਛੇਰੀਆਂ, ਘੋੜੀਆਂ, ਹਨਾ ਜੀ।
ਹਾਂਜੀ ਹਾਂਜੀ।
ਥੋੜਾ ਜਿਹਾ ਦੱਸਿਆ ਜੇ ਇਹਦੀ ਕੀ ਉਮਰ ਹੋਊਗੀ ਜਿਹੜੀ
ਇਹਦੀ ਜੀ ਤਿੰਨ ਮਹੀਨੇ ਆ ਜੀ।
ਜਿਹੜੀ ਆਪਣੇ ਕੋਲ ਫਰੰਟ ਤੇ ਆ?
ਹਾਂਜੀ, ਇਹ ਬਸ਼ੇਰੀ ਹੈਗੀ।
ਬਛੇਰੀ ਹੋ ਗਈ,
ਉਹ ਪਰਲਾ ਬਸ਼ੇਰੇ ਆ ਜੀ, ਦੋਨੇ ਬਸ਼ੇਰੇ ਨੇ।
ਉਹ ਵਾਹ ਜੀ ਵਾਹ, ਠੀਕ ਹੈ ਜੀ। ਤੇ ਇਹਨਾਂ ਦਾ ਸਾਨੂੰ ਥੋੜਾ ਆਈਡੀਆ ਦੇ ਦਿਓ ਰੇਟ ਦਾ ਜੀ।
ਰੇਟ ਤਾਂ ਜੀ ਦੇਖ, ਉਹਦਾ ਜਿਹੜਾ ਬਸ਼ੇਰਾ ਜੀ ਉਹ ਤਾਂ ਪ੍ਰਤਾਪ ਦਾ ਹੈਗਾ।
ਪ੍ਰਤਾਪ ਦਾ ਸੁਣਿਆ ਹੋਇਆ ਨਾ, ਠੀਕ ਹੈ।
ਹਾਂਜੀ, ਉਹਦਾ ਛੇ ਲੱਖ ਰੁਪਏ ਮੁੱਲ ਆ ਜੀ।
ਛੇ ਲੱਖ ਰੁਪਇਆ, ਵਾਹ ਜੀ ਵਾਹ।
ਹਾਂਜੀ ਹਾਂਜੀ।
ਤਾਂ ਮੈਂ ਤੁਹਾਨੂੰ ਦੋਸਤੋ ਜ਼ੂਮ ਕਰਕੇ ਦਿਖਾ ਰਿਹਾ, ਛੇ ਲੱਖ ਰੁਪਇਆ ਜਿਹੜਾ ਰੇਟ ਵੀਰ ਜੀ ਕਹਿ ਨੇ ਕਹਿੰਦੇ ਪਏ ਨੇ। ਪ੍ਰਤਾਪ ਦਾ ਵਿਛੇੜਾ ਹੈ ਜੀ ਇਹ। ਥੋੜਾ ਜਿਹਾ ਆਪਾਂ ਅੱਗੇ ਚੱਲਦੇ ਚੱਲਦੇ ਹਾਂ ਨਾਲ ਨਾਲ ਹੀ ਜੀ।
ਇਹ ਦੋਨੇ ਬਸ਼ੇਰੀਆਂ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਇਹਦੀ ਗਿਆਰਾਂ ਮਹੀਨੇ ਉਮਰ ਹੈਗੀ।
ਉਰਲੀ ਦੀ ਤੇ ਪਰਲੀ ਦੀ ਜੀ ਸੋਹਣੀਆਂ ਬੜੀਆਂ ਹਨਾ, ਚਿੱਟੀਆਂ ਦੁੱਧ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹਦਾ ਥੋੜੇ ਬਾਹਰ
ਇਹ ਫਿਰ ਇਹ ਸਪੈਸ਼ਲ ਇਹਨਾਂ ਨੂੰ ਵਾਸ਼ ਕਰਨ ਵਾਸਤੇ ਕੋਈ ਸ਼ੈਂਪੂ ਸ਼ੈਂਪੂ ਵਰਤਦੇ ਹੋ?
ਨਹੀਂ ਨਹੀਂ, ਨਾਰਮਲ।
ਨੋਰਮਲੀ ਹੈ।
ਇਹਦਾ ਬਾਅਦ ਬਾਰਿਸ਼ ਆ ਗਈ ਰਾਤ ਦੀ, ਉਹਦੇ ਕਾਰਨ ਥੋੜ੍ਹਾ ਜਿਹਾ ਖਰਾਬ ਹੋ ਗਿਆ।
ਵਾਹ ਜੀ ਵਾਹ, ਠੀਕ ਹੈ। ਹਾਂ, ਫਰੰਟ ਤੋਂ ਹਨਾ ਯੈਲੋ ਯੈਲੋ ਜਿਹਾ ਜਰਾ, ਠੀਕ ਹੈ।
ਹਾਂਜੀ ਹਾਂਜੀ।
ਤਾਂ ਉਹ ਸਾਰੇ ਵੀਰ ਇੱਥੇ ਪਹੁੰਚੇ ਨੇ ਉਚੇਚਾ ਸਪੈਸ਼ਲ। ਤੇ ਆਹ ਦੇਖੋ ਜੀ, ਕਿਆ ਬਾਤ ਹੈ। ਮੈਂ ਤੁਹਾਨੂੰ ਜਮਾਂ ਨੇੜੇ ਕਰਕੇ ਦਿਖਾਣਾ ਪਿਆ, ਕਿੱਡਾ ਪਿਆਰਾ ਚਿਹਰਾ ਬਸ਼ੇਰੀ ਦਾ,
ਇਹ ਬਸ਼ੇਰੀ ਹੈ ਜੀ। ਇਹ ਕਾਲੇ ਕੰਟੇ ਦੀ ਪੋਤੀ ਹੈ ਜੀ। ਬਾਈ ਬੂਟੇ ਕੋਲੇ ਘੋੜਾ ਹੈਗਾ, ਗੋਬਿੰਦਪੁਰੇ ਵਾਲੇ ਕੋਲੇ, ਉਹਦਾ ਜੀ ਬ- ਬਸ਼ੇਰੀ ਹੈ ਇਹ ਉਹਦੀ।
ਕਾਲੇ ਕੰਠ ਦੀ। ਹਾਂਜੀ ਹਾਂਜੀ ਹਾਂਜੀ, ਵਾਹ ਜੀ ਵਾਹ, ਆਹ ਬੜੀ ਪਿਆਰੀ ਯਾਰ, ਹਨਾ ਵੀਰ ਜੀ?
ਹਾਂਜੀ
ਇਹਦਾ ਕੀ- ਕੰਨ ਦੇਖੋ ਕਿੱਡੇ ਪਿਆਰੇ ਆ।
ਹਾਂਜੀ ਹਾਂਜੀ। ਇਹਦਾ ਫਿਰ ਇਹਦੇ ਲਾਈਨ ਚੰਗੀ ਹੈ ਨਾ ਜੀ ਪਿੱਛੋਂ।
ਹਾਂ, ਇਹਦੇ ਤੁਸੀਂ ਕੰਨਾਂ ਵੱਲ ਦੇਖੋ, ਨਿਗਾਹ ਮਾਰੋ ਦੋਸਤੋ, ਤੇ ਅੱਖਾਂ ਵੀ ਬਹੁਤ ਪਿਆਰੀਆਂ। ਵਾਹ ਜੀ ਵਾਹ। ਇਹਦਾ ਕੀ ਹੈਗਾ ਪ੍ਰਾਈਸ ਵੀਰ ਜੀ?
ਚਾਰ ਲੱਖ ਰੁਪਏ ਜੀ।
ਚਾਰ ਲੱਖ ਰੁਪਇਆ।
ਹਾਂਜੀ
ਵਾਹ ਜੀ। ਉਹ ਦੇਖੋ ਜੀ, ਉਹ ਉਹ ਤਾਂ ਨੂੰ ਆ ਰਿਹਾ, ਬਾਹਰ ਆ ਰਿਹਾ। ਵਾਹ ਜੀ ਵਾਹ। ਦੇਖਿਆ ਦੋਸਤੋ, ਇਹ ਆਜ਼ਾਦੀ ਹਰ ਕੋਈ ਚਾਹੁੰਦਾ। ਇਹ ਬਾਹਰ ਨੂੰ ਆ ਰਿਹਾ ਸੀ, ਕਹਿੰਦਾ ਮੇਰੀ ਵੀਡੀਓ ਵੀ ਬਣਾਓ।
ਹਾਂਜੀ,
ਚਲੋ ਠੀਕ ਹੈ ਦੋਸਤੋ, ਮਿਲਦੇ ਆ ਫਿਰ ਆਪਾਂ ਜੀ।
ਠੀਕ ਹੈ ਜੀ, ਠੀਕ ਹੈ।
ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਚਾਹ ਪਾਣੀ ਜੀ।
ਬਸ ਬਸ। ਵਾਹ ਜੀ ਵਾਹ। ਸਨੇਹਦੀਪ ਸਿੰਘ ਪਿਆਰ ਕਰਦਾ ਹੋਇਆ, ਲਾਡ ਲਡਾਉਂਦਾ ਹੋਇਆ ਹੈ ਘੋੜੀਆਂ ਦੇ ਨਾਲ। ਕਹਿੰਦਾ ਮੈਨੂੰ ਲੈ ਕੇ ਦੋ ਨਵੀਂ। ਇਹ ਘੋੜੇ ਆ, ਕਹਿੰਦਾ ਮੈਨੂੰ ਲੈ ਕੇ ਦੋ ਨਵੀਂ ਬਈ, ਤਾਂ ਲੈ ਦਾਂਗਾ ਵੀ ਤੈਨੂੰ। ਠੀਕ ਹੈ, ਚਲਿਏ। ਇਹਨਾਂ ਨੂੰ ਦੇਖ ਕੇ ਮੈਨੂੰ ਉਹ ਪੁਰਾਤਨ ਸਿੰਘ ਸੂਰਮੇ ਗੁਰੂ ਸਾਹਿਬ ਯਾਦ ਆ ਰਹੇ ਹੈ, ਕਿਵੇਂ ਘੋੜਿਆਂ ਦੀ ਕਾਠੀਆਂ ਦੇ ਉੱਤੇ ਉਹ ਰਹਿੰਦੇ ਸੀ। ਓ ਵਾਹ, ਘੋੜਾ ਹਿਣਕਦਾ ਬਈ। ਪਿਆਰੇ ਪਿਆਰੇ ਪਪੀਜ਼, ਵਾਹ ਜੀ ਵਾਹ। ਵੇਖੋ ਠੰਡ ਦੇ ਵਿੱਚ ਇਹ ਬੈਠੇ ਆ ਇਕੱਠੇ ਮਿਲੀ ਪਾ ਰਿਹਾ। ਆਪਾਂ ਰੱਖਿਆ ਹੋਇਆ ਇਹ ਜੀ?
ਹਾਂਜੀ ਹਾਂਜੀ
ਹਾਂ ਵੀਰ ਜੀ, ਥੋੜੀ ਜਿਹੀ ਗੱਲਬਾਤ ਕਰੀਏ ਆਪਾਂ।
ਹਾਂਜੀ ਜੀ ਸਰ।
ਇੱਥੇ ਲਾ ਲਓ। ਹਾਂਜੀ, ਆ ਵੀਰ ਇੱਥੇ ਪਹੁੰਚੇ ਨੇ ਜੀ ਘੋੜਾ ਮੰਡੀ ਦੇ ਵਿੱਚ। ਵੀਰ ਜੀ, ਦੱਸਿਆ ਥੋੜਾ ਜਿਹਾ ਆਪਣੇ ਬਾਰੇ।
ਆਪਾਂ ਜੀ ਬਾੜਾ ਦਰਾਕੇ ਤੋਂ ਆਏ ਆ, ਪਮੇਰੇ ਨੇ ਬੱਚੇ ਲੈ ਕੇ ਆਂਦੇ।
ਵਾੜਾ ਦਰਾਕਾ ਤੋਂ ਫਰੀਦਕੋਟ ਦੇ ਨੇੜੇ, ਕੋਟਕਪੂਰੇ, ਕੋਟਕਪੂਰੇ ਨੇੜੇ।
ਹਾਂਜੀ, ਕੋਟਕਪੂਰੇ ਦੇ ਨਾਲ ਪਮੇਰੇ ਨੇ ਬੱਚੇ ਲੈ ਕੇ ਆਂਦੇ ਆਪਾਂ ਜੀ।
ਵਾਹ ਜੀ ਵਾਹ, ਪੋਮੀਰੀਅਨ, ਵਾਹ ਜੀ।
ਹਾਂ, ਛੇ ਮੇਲ ਹੈ, ਇੱਕ ਫੀਮੇਲ ਹੈ ਜੀ।
ਤਾਂ ਦੋਸਤੋ, ਇਹਦਾ ਕੀ ਰੱਖਿਆ ਹੈ ਤੁਸੀਂ ਪ੍ਰਾਈਸ?
ਪੰਤਾਲੀ ਸੌ ਰੁਪਿਆ ਮੇਲ ਦਾ, ਪੈਂਤੀ ਸੌ ਰੁਪਿਆ ਫੀਮੇਲ ਦਾ ਜੀ।
ਸਾਈ ਉੱਥੇ ਜਾ। ਪੰਤਾਲੀ ਸੌ ਰੁਪਇਆ
ਮੇਲ ਦਾ, ਪੈਂਤੀ ਸੌ ਰੁਪਿਆ ਫੀਮੇਲ ਦਾ ਜੀ।
ਫੀਮੇਲ ਦਾ। ਅੱਛਾ, ਕੋਈ ਡਿਸਕਾਊਂਟ ਵਗੈਰਾ ਵੀ ਹੋਊਗਾ ਕਿ ਪੈਟ ਰੇਟ ਹੀ, ਜਿਵੇਂ ਪੈਟ ਵਾਂਗੂ ਟਾਈਮ ਤੇ ਮੌਕੇ ਤੇ?
ਉਹ ਜਿਹੜਾ ਮੌਕੇ ਲੈ ਆਊਗਾ, ਆਪਾਂ ਉਹਦਾ ਕਰ ਦਾਂਗੇ ਜੀ।
ਤੇ ਕੱਲ ਮੇਨ ਦਾ ਜ਼ਿਆਦਾ ਹੋਏਗਾ ਇੱਥੇ, ਹਨਾ ਰਸ਼?
ਕੱਲ੍ਹ ਪੂਰਾ ਹੀ ਵਧੂਗਾ ਜੀ, ਕੱਲ੍ਹ ਦਾ ਪੂਰਾ ਹੀ ਰਸ਼ ਹੋਊ।
ਅਸੀਂ ਇੱਕ ਦਿਨ ਪਹਿਲਾਂ ਆ ਗਏ ਆ। ਤਾਂ ਦੋਸਤੋ, ਕੁੱਤੇ ਕਹਿੰਦੇ ਬਹੁਤ ਹੀ ਡੋਗੀ ਜਿਹੜੇ ਵਫਾਦਾਰ ਮੰਨੇ ਜਾਂਦੇ ਆ। ਤਾਂ ਤੁਸੀਂ ਹਰ ਇੱਕ ਦਾ ਸ਼ੌਂਕ ਹੁੰਦਾ, ਮੇਰੇ ਬੇਟੇ ਦਾ ਵੀ ਸ਼ੌਂਕ ਹੈ। ਵਾਹ ਜੀ ਵਾਹ। ਇਹ ਬਾਈ ਜੀ ਥੋੜਾ ਜਿਹਾ ਦੱਸੋਗੇ ਇਹਦੇ ਬਾਰੇ ਥੋੜਾ ਜਿਹਾ?
ਇਹ ਸ਼ਿਟਜ਼ੂ ਬਰੀਡ ਹੈ ਜੀ।
ਸ਼ੇਡੂ ਬਰੀਡ, ਓਕੇ।
ਹਾਂਜੀ
ਤੇ ਇਹ ਵੀਰ ਜੀ, ਇਹ ਕੀ ਇੱਕ ਪੀਸ ਹੀ ਹੈ?
ਹਾਂਜੀ, ਇਹ ਸਿੰਗਲ ਹੀ ਹੈ ਜੀ, ਚਾਰ ਮਹੀਨੇ, ਤੇਰਾਂ ਹਜ਼ਾਰ ਰੁਪਏ।
ਤੇ ਇਹ ਕੀ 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 ਪ੍ਰਾਈਸ ਹੈਗਾ ਇਹਦਾ ਜੀ? ਤੇਰਾਂ ਹਜ਼ਾਰ ਰੁਪਇਆ। ਤੇ ਆਪਾਂ ਕਿੱਥੋਂ ਵੀਰ ਜੀ?
ਮੁਕਤਸਰ ਲੋਕਲ ਤੋਂ ਜੀ।
ਲੋਕਲ ਹੀ। ਵਾਹ, ਲੋਕਲ ਹੀ, ਮੈਂ ਮਲੋਟ ਰੋਡ ਤੋਂ।
ਆਲ ਆਲ ਇੰਡੀਆ ਕੰਮ ਆ।
ਵਾਹ ਜੀ ਵਾਹ, ਠੀਕ ਹੈ ਵੀਰ ਜੀ। ਤੇ ਤੁਸੀਂ ਆਪਣਾ ਨੰਬਰ ਬੋਲ ਦਿੰਦੇ। ਇਹਦੇ ਚ ਬੋਲੋ, ਇਹਦੇ ਚ।
ਪਝੱਤਰ ਜ਼ੀਰੋ ਪਚਾਸੀ ਚੌਦਾਂ ਚਾਰ ਇਕਾਹਠ ਜੀ।
ਤੇ ਸ਼ੁਭ ਨਾਮ ਵੀ ਦੱਸ ਦਿਓ ਜੀ।
ਗੈਰੀ ਸਿੱਧੂ ਜੀ।
ਗੈਰੀ ਸਿੱਧੂ ਜੀ, ਠੀਕ ਹੈ ਸਿੱਧੂ ਸਾਹਿਬ ਜੀ, ਬੜਾ ਮਜ਼ਾ ਆਇਆ ਗੱਲ ਕਰਕੇ।
ਹਾਂਜੀ, ਠੀਕ ਠੀਕ ਹੈ ਜੀ।
ਆ ਮੇਰੇ ਬੇਟੇ ਨੂੰ ਫੜਾ ਸਕਦੇ ਹੋ?
ਹਾਂਜੀ ਹਾਂਜੀ।
ਲੈ ਬੇਟੇ ਆ ਜਾ। ਕਾਕਾ ਸਨੇਹਦੀਪ ਸਿੰਘ ਬਹੁਤ ਹੀ ਵਧੀਆ ਬਰੀਡ ਦੇ ਨਾਲ। ਤਾਂ ਦੇਖੋ ਕਿੱਡਾ ਹੀ ਪਿਆਰਾ, ਜਿਸ ਤਰ੍ਹਾਂ ਟੈਡੀ ਬੀਅਰ ਹੁੰਦਾ ਨਾ, ਉਵੇਂ ਲੱਗਦਾ ਪਿਆ ਹੈਨਾ। ਬੜੀ ਖੁਸ਼ੀ ਹੋਈ।
ਬਤਾਬ ਦਾ ਜਸਪਾਲ ਵਾਲੇ ਦਾ ਪੋਤਾ ਜੀ ਇਹ।
ਬੇਤਾਬ ਦਾ ਜਸਪਾਲ ਵਾਲੇ ਦਾ ਪੋਤਾ, ਵਾਹ ਜੀ ਵਾਹ।
ਲਾਲ ਚੰਬੀ ਘੋੜੀ ਦਾ ਬੱਚਾ ਜੀ।
ਠੀਕ ਹੈ ਜੀ।
ਇਹਦੀ ਮਾਂ ਦਾ ਕੱਦ ਤਰੇਹਠ ਇੰਚ ਹੈ ਜੀ।
ਤੇ ਇਹਦਾ ਜੀ?
ਇਹ ਚੌਂ ਮਹੀਨਿਆਂ ਦਾ ਜੀ ਤੇ ਸਪੋਰਟਲੈਸ ਬੱਚਾ ਜੀ, ਬਾਲ ਭੌਰੀਆਂ ਦਾ ਸਾਫ ਹੈ ਜੀ।
ਇੱਕ ਵੀ ਸਪੋਰਟ ਹੈ ਨਹੀਂ, ਹਨਾ?
ਨਹੀਂ ਨਹੀਂ, ਬਿਲਕੁਲ ਸਪੋਰਟ ਹੈ ਨਹੀਂ ਹੈ ਜੀ।
ਕੀ ਬਾਤ ਹੈ। ਤੇ ਇਹ ਇਹਦੀ ਕੀ ਡਿਮਾਂਡ ਰੱਖੀ ਹੋਈ ਹੈ ਤੁਸੀਂ?
ਹਾਂਜੀ, ਕੰਨਾਂ ਦੀ ਕੁੰਡੀ। ਇਹਦਾ ਚਾਰ ਲੱਖ ਰੁਪਏ ਕਰਦੇ ਜੀ।
ਚਾਰ ਲੱਖ ਰੁਪਇਆ। ਮਾਨਤਾਨ ਵੀ ਹੋ ਜਾਊਗਾ ਥੋੜਾ ਬਹੁਤ?
ਹਾਂ, ਬਸ ਥੋੜਾ ਬਹੁਤ ਹੋਊਗਾ ਜੀ, ਜ਼ਿਆਦਾ ਨਹੀਂ।
ਜ਼ਿਆਦਾ ਨਹੀਂ। ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਕੀ ਤਿਆਰੀ ਕਰਨ ਜਾ ਰਹੇ ਹੋ ਇਹਦੀ?
ਇਹਦੇ ਜੀ ਪੈਰ ਬਣਵਾ ਰਹੇ ਹਾਂ। ਹਾਂਜੀ ਹਾਂਜੀ।
ਅੱਛਾ, ਵਾਹ ਜੀ ਵਾਹ। ਤੇ ਹੋਰ ਵੀ ਹੈ ਤੁਹਾਡੇ ਕੋਲ? ਉਹ ਵੀ ਤੁਹਾਡੇ ਕੋਲ ਹੈ?
ਆਹ ਵਛੇਰੀ ਹੈ ਜੀ ਖੜੀ ਵੱਡੀ ਨੂੰ।
ਅੱਛਾ, ਇੱਕ ਆਹ ਇਹਦੀ ਮੈਂ ਵੀਡੀਓ ਬਣਾ ਲਈ ਹੈ। ਠੀਕ ਹੈ ਦੋਸਤੋ, ਜਿਹਦੇ ਆਪਾਂ ਪਹਿਲਾਂ ਵੀਡੀਓ ਦੇਖ ਕੇ ਹਟੇ ਆ, ਉਹ ਆ ਚੀਜ਼ ਹੈਗੀ ਹੈ। ਠੀਕ ਹੈ ਜੀ। ਵੀਰ ਜੀ, ਆਪਦਾ ਨੰਬਰ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਛੱਬੀ ਜੀ, ਚੌਂਤੀ ਜ਼ੀਰੋ ਪਝੱਤਰ ਜੀ।
ਪਚਾਨਵੇਂ ਨੌ ਛੱਬੀ ਚੌਂਤੀ ਜ਼ੀਰੋ ਪਝੱਤਰ। ਵਾਹ ਜੀ ਵਾਹ, ਬਹੁਤ ਖੁਸ਼ੀ ਹੋਈ ਵੀਰ ਜੀ, ਧੰਨਵਾਦ ਤੁਹਾਡਾ ਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, ਅਸੀਂ ਕੇਸਰ ਵਾਲਾ ਦੁੱਧ ਲਾਇਆ ਹੋਇਆ, ਵਧੀਆ ਕੁਆਲਿਟੀ ਛਕਾਉਨੇ ਆ।
ਹੂੰ
ਬਾਕੀ ਮਹਾਰਾਜ ਦਾ ਹੁਕਮ ਵਰਤ ਰਿਹਾ ਏ, ਇੱਕ ਨੰਬਰ ਚੀਜ਼ ਛਕਾਈ ਦੀ ਹੈ ਮਹਾਰਾਜ, ਫੌਜਾਂ ਨੂੰ ਪ੍ਰਸੰਨ ਕਰਕੇ ਤੋਰੀਦਾ ਏ।
ਵਾਹ ਜੀ ਵਾਹ।
ਚੜ੍ਹਦੀ ਕਲਾ ਚ।
ਵੀਰ ਜੀ, ਕਿੱਥੋਂ ਆਏ ਹੋ ਦੱਸਿਆ ਦੁਬਾਰਾ?
ਅਸੀਂ ਮਹਾਰਾਜ ਬਠਿੰਡਾ ਸ਼ਹਿਰ ਤੋਂ ਮਹਾਰਾਜ।
ਬਠਿੰਡਾ ਸ਼ਹਿਰ ਤੋਂ।
ਹਾਂਜੀ ਹਾਂਜੀ।
ਵਾਹ ਜੀ ਵਾਹ, ਬਹੁਤ ਖੁਸ਼ੀ ਹੋਈ ਵੀਰ ਜੀ। ਲੋ ਜੀ, ਉਬਾਲਾ ਆ ਗਿਆ। ਦੁੱਧ ਉਬਲਦਿਆਂ ਤੇ ਪੁੱਤ ਵਿਗੜਦਿਆਂ ਦੇਰ ਨਹੀਂ ਲਾਉਂਦੇ ਨੇ। ਆ ਗਿਆ ਦੁੱਧ ਦਾ ਉਬਾਲਾ।
ਨਹੀਂ ਮਿਲਿਆ, ਚਲੋ ਠੀਕ, ਪਿੰਡੋਂ ਪ੍ਰਗਟ ਕਰ ਦਿਓ।
ਠੀਕ ਹੈ ਵੀਰ ਜੀ, ਸ਼ੁਕਰੀਆ ਵੀਰ ਜੀ। ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ।
ਵੰਨ ਸਵੰਨੇ ਘੋੜੇ ਘੋੜੀਆਂ, ਵਾਹ ਜੀ ਵਾਹ, ਆਹ ਨਜ਼ਾਰਾ ਹੈ ਇੱਥੇ। ਹੁਣ ਤੁਹਾਨੂੰ ਇਹ ਤੋਂ ਬਾਅਦ ਮੈਂ ਬੱਤਕਾਂ ਦਿਖਾ ਰਿਹਾ, ਨਿੱਕੇ ਨਿੱਕੇ ਡੋਗਸ ਹੈ ਜੋ ਉਧਰ ਦੇਖ ਪਰਲੇ ਪਾਸੇ। ਵਾਹ ਜੀ ਵਾਹ। ਤਾਂ ਇੱਥੇ ਜ਼ਰੂਰ ਪਹੁੰਚਿਆ। ਚਿੱਟੀਆਂ ਚਿੱਟੀਆਂ ਬੱਤਕਾਂ ਵਿੱਚ ਮੈਲੀਆਂ ਵੀ ਹੋਈਆਂ ਪਈਆਂ। ਇੱਧਰ ਦੇਖੋ ਵੀਰ ਜੀ, ਆ ਇਹਨਾਂ ਬਾਰੇ ਦੱਸੋਗੇ? ਇਹਨਾਂ ਬਾਰੇ ਦੱਸਿਆ ਥੋੜਾ ਜਿਹਾ ਜੀ। ਉਹ ਵਾਹ, ਆਹ ਬਲੈਕ ਜਿਹੜਾ ਹੈਗਾ ਜੀ
ਇਹ ਬਲੈਕ ਟਰਕੀ ਮੇਲ ਆ ਜੀ।
ਟਰਕੀ, ਬਲੈਕ ਟਰਕੀ ਮੇਲ, ਇੱਥੇ ਲਾ ਲਓ ਤੁਸੀਂ। ਦੇਖੋ ਦੋਸਤੋ, ਮੈਂ ਤੁਹਾਨੂੰ ਥੋੜਾ ਜਿਹਾ ਨੇੜੇ ਹੋ ਕੇ ਜ਼ੂਮ ਕਰਕੇ ਦਿਖਾ ਰਿਹਾ। ਥੋੜਾ ਜਿਹਾ ਇਹਦੇ ਬਾਰੇ ਦੱਸਿਆ ਜੀ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਰਵਿੰਦਰਪਾਲ ਸਿੰਘ ਜੀ, ਪਿੰਡ ਜੱਸਿਆਣਾ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਜੀ।
ਜੱਸਿਆ ਨਾ, ਵਾਹ ਜੀ ਵਾਹ, ਨੇੜੇ ਹੀ ਹੈ ਕੰਮ ਹਨਾ।
ਹਾਂਜੀ। ਹਾਂਜੀ, ਲੋਕਲ ਹੀ ਹੈ ਜੀ।
ਠੀਕ ਹੈ ਵੀਰ ਜੀ, ਆ ਦੱਸਿਆ ਜੀ ਇਹਦੇ ਬਾਰੇ, ਟਰਕੀ ਬਾਰੇ,
ਹਾਂਜੀ। ਇਹ ਵੀਰੇ ਟਰਕੀ ਆ।
ਇਹਦਾ ਕੀ ਫਾਇਦਾ ਕੀ ਹੁੰਦਾ ਘਰੇ ਰੱਖਣ ਦਾ?
ਇਹ ਵੀਰੇ ਘਰੇ ਸ਼ੌਂਕ ਨਾਲ ਹੀ ਲੋਕ ਰੱਖਦੇ ਆ ਇਹਨਾਂ ਨੂੰ। ਹਾਂਜੀ।
ਠੀਕ ਹੈ, ਇਹਦਾ ਮਤਲਬ ਇਹ weight ਇਹ weight ਜ਼ਿਆਦਾ ਹੋਊਗਾ ਕਿ ਮਤਲਬ ਬਹੁਤ ਜ਼ਿਆਦਾ ਹੋਊਗਾ ਜਿਸ ਹਿਸਾਬ ਨਾਲ ਇਹਦੀ ਲੱਗਦੀ ਪਈ ਹੈ।
ਆਂਡੇ ਉਂਡੇ ਖਾ ਸਕਦੇ ਇਹਨਾਂ ਦੇ। ਨਹੀਂ, weight ਜ਼ਿਆਦਾ ਹੁੰਦਾ ਜੀ।
ਤੇ ਇੱਕ ਜਿਹੜੇ ਉਹ ਕਾਲੇ ਮੁਰਗੇ ਹੁੰਦੇ ਆ, ਉਹਨਾਂ ਨੂੰ ਕੀ ਬੋਲਦੇ ਹੁੰਦੇ ਆ?
ਹਾਂਜੀ ਹਾਂਜੀ। ਕਿਹੜੇ ਵੀਰੇ?
ਤਿੱਤਰ ਨਹੀਂ, ਹਾਂ ਤੜਕਨਾਥ, ਉਹ ਨਹੀਂ ਹੈਗੇ ਆਪਣੇ ਕੋਲ?
ਕੜਕਨਾਥ। ਕੜਕਨਾਥ। ਨਹੀਂ, ਉਹ ਹੈ ਨਹੀਂ ਵੀਰੇ, ਆਪਣੇ ਕੋਲ ਦੇਸੀ ਆ।
ਅੱਛਾ, ਦੇਸੀ ਹੈ, ਜਿਵੇਂ ਆਹ ਹੈਗੇ ਆ,
ਹਾਂਜੀ। ਨਹੀਂ, ਇਹ ਬੈਂਟਮ ਆ ਵੀਰੇ।
ਇਹ ਬੈਂਟਮ ਆ ਗਏ।
ਹਾਂਜੀ।
ਵਾਹ ਜੀ ਵਾਹ।
ਤੇ ਆ ਅੱਗੇ ਆ ਗਏ ਜੀ।
ਇਹ ਖਾਕੀ ਕੈਂਬਲ ਤੇ ਵਾਈਟ ਪਿਕਨਿਕ ਆ ਗਏ ਜੀ।
ਠੀਕ ਹੈ। ਆ ਪਮੇਰੀਅਨ ਚ ਆ ਗਏ, ਪਮੇਰੀਅਨ।
ਵਧੀਆ। ਇਹ ਪਮੇਰੀਆ ਮੈਂ ਡੈਸ਼ ਹੁੰਦਾ ਵੀਰੇ।
ਇਹ ਤਾਂ ਬਹੁਤ ਛੋਟੇ ਛੋਟੇ ਲੱਗੀ ਜਾਂਦੇ ਮੈਨੂੰ।
ਹਾਂਜੀ, ਇਹ ਛੋਟੇ ਹਾਈਟ ਦੇ ਵੀਰੇ, ਕੁਆਲਿਟੀ ਫੁੱਲ ਹੁੰਦੀ ਹੈ।
ਨਹੀਂ, ਉਮਰ ਉਮਰ ਕਿੰਨੀ ਹੈ ਇਹਨਾਂ ਦੀ?
ਉਮਰ ਵਿੱਚ ਵੀਰੇ ਚਾਲੀ ਦਿਨ ਦੇ ਆ, ਪੰਜਾਹ ਦਿਨ ਦੇ ਆ।
ਤੇ ਫਿਰ ਇਹ ਹਲੇ ਫੀਡ ਤੇ ਹੋਣਗੇ, ਮਦਰ ਫੀਡ ਤੇ ਹੋਣਗੇ।
ਹਾਂਜੀ, ਫੀਡ ਨਹੀਂ, ਆਪ ਹੀ ਪੀ ਲੈਂਦੇ ਵੀਰੇ।
ਆਪ ਆਪ ਤਾਂ ਆਪ ਠੀਕ ਹੈ।
ਹਾਂਜੀ ਹਾਂਜੀ।
ਤੇ ਨੀਚੇ ਵਾਲਾ ਜਿਹੜਾ
ਉਹ ਡੈਸ਼ ਹੁਣ ਫੀਮੇਲ ਆ ਵੀਰੇ, ਦਸ ਮੰਥ ਦੀ ਹੈ।
ਛੋਟੇ ਛੋਟੇ ਪੈਰਾਂ ਵਾਲੀ ਹਨਾ, ਵਾਹ ਜੀ ਵਾਹ, ਜਿਹੜਾ ਪ੍ਰਿੰਸ ਵੀਰ ਜੀ ਕਰੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਇਹਨਾਂ ਦਾ ਪ੍ਰਾਈਸ ਦੱਸਿਆ ਸੀ ਸਾਨੂੰ ਉਹ ਟਰਕੀ ਦਾ
ਟਰਕੀ ਵੀਰੇ ਬਲੈਕ ਪਚਵੰਜਾ ਸੌ ਦਾ, ਵਾਈਟ ਛੇ ਹਜ਼ਾਰ ਦਾ।
ਪਚਵੰਜਾ ਸੌ ਤੇ ਛੇ ਹਜ਼ਾਰ।
ਹਾਂਜੀ।
ਤੇ ਉਸ ਤੋਂ ਬਾਅਦ ਇਹਦਾ ਦੱਸੋ ਆ ਡੋਗ ਦਾ
ਇਹ ਵੀਰੇ ਜਿਹੜੇ ਚਾਲੀ ਦਿਨ ਵਾਲੀਆਂ ਫੀਮੇਲ ਉਹਨਾਂ ਦਾ ਚਾਰ ਹਜ਼ਾਰ ਆ, ਜਿਹੜੀ ਪੰਜਾਹ ਦਿਨ ਵਾਲੀ ਉਹਨਾਂ ਦਾ ਪੰਤਾਲੀ ਸੌ, ਮੇਲ ਦਾ ਪੰਜ ਹਜ਼ਾਰ।
ਚਾਰ ਹਜ਼ਾਰ। ਤੇ ਥੋੜਾ ਜਿਹਾ ਮਾਨ ਤਾਨ ਮਾਨ ਵੀ ਕਰੂੰਗੇ, ਮਾਨ ਤਾਨ ਕਰਦੇ ਆ ਸਾਡੇ ਚੈਨਲ ਤੋਂ ਜਿਹੜੇ ਵੀਰ ਜੀ ਆਣਗੇ।
ਹਾਂਜੀ ਹਾਂਜੀ, ਜ਼ਰੂਰ ਵੀਰੇ, ਜ਼ਰੂਰ ਜ਼ਰੂਰ ਵੀਰੇ, ਜ਼ਰੂਰ।
ਠੀਕ ਹੈ, ਆਪਣੇ ਚੈਨਲ ਦਾ ਨਾਮ ਹੈ Stories by Bhatia YouTube ਦੇ ਉੱਤੇ।
ਠੀਕ ਹੈ ਵੀਰੇ।
ਲਓ ਜੀ, ਆ ਮੁਰਗਾਬੀਆਂ,
ਨਹੀਂ ਵੀਰੇ, ਚਕੋਰ ਆ ਜਾਂਦੇ ਜਿਹਨਾਂ ਨੂੰ ਚੁਰਚਰੇ ਕਹਿ ਦਿੰਦੇ ਆ।
ਚੁਰਚਰੇ, ਚਕੋਰ, ਜਿਹੜਾ ਚੰਦ ਤੇ ਚਕੋਰ ਦੀ ਗੱਲ ਬਣੀ ਆ ਹਨਾ, ਉਹ ਇਸੇ ਤੇ ਬਣੀ ਹੈ।
ਹਾਂਜੀ ਹਾਂਜੀ,
ਇਹ ਚੰਦ ਨੂੰ ਬਹੁਤ ਪਿਆਰ ਕਰਦਾ ਵੀਰੇ ਚਕੋਰ। ਲੈ ਨਿੱਕੀਆਂ ਨਿੱਕੀਆਂ ਚਿੜੀਆਂ, ਕੱਲ ਮੈਂ ਛੱਤ ਤੇ ਬੈਠੀਆਂ ਦੋ ਚਿੜੀਆਂ ਬੁਲਾ ਲੀਆਂ। ਸਰਤਾਜ ਦਾ ਗਾਣਾ ਜੇ ਤੁਸੀਂ ਸੁਣਿਆ ਨਹੀਂ ਤਾਂ ਜ਼ਰੂਰ ਸੁਣਿਆ ਜੇ, ਕੁਦਰਤ ਦੇ ਉੱਤੇ ਗਾਇਆ ਸਰਤਾਜ ਨੇ।
ਠੀਕ ਹੈ ਵੀਰੇ।
ਤੇ ਆ ਪੀਜ਼ਨ ਆ ਗਏ ਜੀ, ਕਬੂਤਰ ਬੜੇ ਪਿਆਰੇ ਪਿਆਰੇ। ਸਰਦਾਰ ਜੀ ਬੈਠੇ ਨੇ ਸਾਹਮਣੇ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ। ਤਾਂ ਲਓ ਜੀ, ਮੁਰਗੇ ਤੇ ਮੁਰਗੀਆਂ ਆ ਜਿਨ੍ਹਾਂ ਦੇ ਕਲਗੀ ਹੁੰਦੀ ਹੈ, ਇਹ ਇਹ ਮੁਰਗਾ ਹੁੰਦਾ, ਇਹ ਮੇਲ ਹੋ ਗਿਆ ਹਨਾ,
ਹਾਂਜੀ ਵੀਰੇ, ਇਹ ਵੀ ਮੁਰਗਾ ਮੇਲ ਦੋ ਇਹਦੇ ਚ, ਦੂਜੀਆਂ ਫੀਮੇਲ ਆ।
ਦੂਜੀਆਂ ਫੀਮੇਲ ਆ। ਲਓ ਜੀ, ਛੋਟੇ ਛੋਟੇ ਬੱਚਿਆਂ ਦੀ ਪਿਆਰੀ ਜਿਹੜੀ ਹੈਗੀ ਹੈ ਬਰੀਡ ਖਰਗੋਸ਼, ਰੈਬਿਟ। ਵਾਹ ਜੀ, ਇਹ ਸੱਚਮੁੱਚ ਗਾਜਰਾਂ ਖਾਂਦੇ ਕਿ ਕੁਝ ਹੋਰ ਵੀ ਲੈ ਲੈਂਦੇ ਫੀਡ?
ਜੋ ਸਾਰੀ ਸਬਜ਼ੀ ਜਿਹੜਾ ਕੋਈ ਮਰਜ਼ੀ ਪਾ ਦੇ, ਹਰੇ ਪੱਠੇ ਹੋ ਗਏ, ਕਣਕ ਹੋ ਗਈ, ਰੋਟੀ ਹੋ ਗਈ।
ਤੇ ਗਾਜਰਾਂ ਨੇ ਮਨਪਸੰਦ ਹੋਣਗੀਆਂ ਹਨਾ।
ਹਾਂਜੀ ਹਾਂਜੀ।
ਚਲੋ ਤਾਂ ਦੋਸਤੋ ਜੀ, ਆਪਣਾ ਨੰਬਰ ਤੇ ਆਪਣਾ ਥੋੜ੍ਹਾ ਦੱਸ ਦਿਓ ਦੁਬਾਰਾ ਇੱਕ ਵਾਰੀ ਫਿਰ।
ਮੇਰਾ ਪਿੰਡ ਜੱਸਿਆਣਾ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ। ਮੋਬਾਈਲ ਨੰਬਰ ਹੈਗਾ ਬਾਹਠ ਅੱਠ ਅਠੱਤੀ ਚੌਂਹਠ ਇੱਕ ਉੱਨੀ।
ਬਾਹਠ ਅਠੱਤੀ ਚੌਂਹਠ ਇੱਕ ਉੱਨੀ, ਜੱਸਿਆਣਾ ਜਾਂ ਲੰਡੇ ਰੋਡੇ ਦੇ ਨਾਲ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਦੋਸਤੋ ਆ ਤੁਸੀਂ ਡੋਗ ਵੱਲ ਦੇਖੋ ਕਿੱਡਾ ਪਿਆਰਾ ਆ, ਬਹੁਤ ਵਧੀਆ। ਅਟੈਕ ਚੱਕ ਕੇ ਦਿਖਾ। ਤਾਂ ਦੋਸਤੋ ਇਹ ਅਸੀਂ ਪਹੁੰਚੇ ਹੋਏ ਆ ਪੈਟ ਵਰਲਡ ਦੇ ਉੱਤੇ, ਨੇੜੇ ਪਿੱਪਲ, ਨਵੀਂ ਕਚਹਿਰੀ ਰੋਡ, ਮਾਨਸਾ, ਪੈਟ ਵਰਲਡ। ਧਿਆਨ ਨਾਲ ਦੇਖੋ ਜੀ, ਆਹ ਬੜੀ ਪਿਆਰੀ ਹੈ, ਕੀ ਬਾਤ। Punjab horse show, Chandigarh polo club, ਗਿਆਰਾਂ ਤੇ ਬਾਰਾਂ ਜਨਵਰੀ, ਸ੍ਰੀ ਮੁਕਤਸਰ ਸਾਹਿਬ।
ਦੋਸਤੋ, ਆਹ ਉਹ ਗਰਾਊਂਡ ਹੈ ਜਿੱਥੇ ਪੋਲੋ ਮੈਚ ਕੱਲ ਹੋਇਆ ਸੀ, ਅੱਜ ਸ਼ਾਇਦ ਹੋਣਾ ਸੀ ਪਰ ਇਹ ਤਿਆਰੀ ਕਰਦੇ ਪਏ ਆ। ਆ ਸਾਰਾ ਗਰਾਊਂਡ ਹੈ। ਪੰਜਾਬ ਹੋਰਸ ਸ਼ੋਅ ਤੇ ਚੰਡੀਗੜ੍ਹ ਪੋਲੋ ਕਲੱਬ ਵੱਲੋਂ ਇੱਥੇ ਆਰਗੇਨਾਈਜ਼ ਕੀਤਾ ਜਾਂਦਾ ਹੈ। ਤਾਂ ਦੋਸਤੋ, ਤੁਹਾਨੂੰ ਮੈਂ ਦਿਖਾਊਂਗਾ ਥੋੜਾ ਜਿਹਾ ਅੱਗੇ ਜਾ ਕੇ ਜਦੋਂ ਇਹ ਸ਼ੁਰੂ ਹੋ ਗਿਆ। ਪਿਆਰੇ ਪਿਆਰੇ ਪੋਮੇਰੀਅਨ ਪਪੀਜ਼, ਇਹਦੇ ਨਾਲ ਜਰਮਨ ਸ਼ੈਫਰਡਸ, ਉਹ ਮੇਰੇ ਖਿਆਲ ਪੌਮ ਦੀ ਆ ਗਈ ਬਰੀਡ। ਵੀਰ ਜੀ, ਉਹ ਜਿਹੜੇ ਪਰਲੇ ਆ ਉਹ ਕਿਹੜੇ ਆ? ਆਹ ਵਾਲੇ ਪੌਮ ਆ ਗਏ, ਟੋਆਏ ਪੌਮ, ਜਿਹੜੇ ਛੋਟੇ ਜਿਹੇ ਹੋ ਜਾਂਦੇ ਆ ਜਮਾਂ, ਹਨਾ, ਉਹੀ ਚੀਜ਼ ਨਾ।
ਟਵਾਈ ਪਾਉ।
ਠੀਕ ਹੈ।
ਹਾਂਜੀ ਹਾਂਜੀ।
ਤੇ ਵੀਰ ਜੀ, ਇਹਨਾਂ ਦਾ ਕੀ ਪ੍ਰਾਈਸ ਹੈਗਾ ਜੀ? ਤੇ ਆਹ ਮੇਲ ਹੈ ਤੇ ਆਹ ਫੀਮੇਲ ਆ ਗਏ ਦੋਨੋਂ।
ਮੇਲ ਹੈਗਾ ਵੀਰੇ ਸੋਲਾਂ ਦਾ। ਹਾਂਜੀ। ਫੀਮੇਲ ਤਿੰਨ ਆ ਜੀ। ਇਹ
ਇਹ ਇਹ ਇਹਨਾਂ ਦਾ ਕੀ ਪ੍ਰਾਈਸ ਆ ਫੀਮੇਲ ਦਾ ਜੀ?
ਇਹ ਹੈਗਾ ਜੀ ਸਾਢੇ ਤੇਰਾਂ ਦੀ ਫੀਮੇਲ।
ਸਾਢੇ ਤੇਰਾਂ ਦੀ ਫੀਮੇਲ, ਵਾਹ ਜੀ ਵਾਹ। ਤੇ ਆਹ ਵਾਲੀ ਕਿਹੜੀ ਹੈ ਜੀ?
ਇਹ ਡੈਸ਼ ਵਾਲੀ।
ਡੈਸ਼ ਛੋਟੇ ਛੋਟੇ ਪੈਰਾਂ ਵਾਲੀ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਇਹ ਬਹੁਤ ਛੋਟੀ ਉਮਰ ਦੇ ਲੱਗ ਰਹੇ ਮੈਨੂੰ,
ਹਾਂਜੀ, ਇਹ ਹੈਗੇ ਡੇਢ ਕੁ ਮਹੀਨੇ ਦੇ।
ਡੇਢ ਮਹੀਨਿਆਂ ਦੇ।
ਹਾਂਜੀ।
ਓਕੇ।
ਉਹ ਨਹੀਂ।
ਇਹਦੇ ਮੈਨੂੰ ਇਹਦੀ ਅੱਖਾਂ ਦੇਖ ਹੁੰਦੀਆਂ, ਇਹਦੀ ਆਈਜ਼ ਦੇਖੋ, ਫੋਕਸ ਵਾਂਗੂ ਲੱਗੀ ਇਹਦਾ, ਹਾਂ, ਕੀ ਬਾਤ ਹੈ। ਹਾਂ, ਉਹੀ ਮੈਂ ਫੋਕਸ ਕਿਹਾ, ਵੋਲਫ ਵਾਂਗੂ ਹੈ ਨਾ। ਆ ਟਰਕੀ, ਟਰਕੀ ਦੀ ਦੇਖੋ ਕਲਗੀ ਦੇ ਉੱਤੇ, ਵਾਹ ਜੀ ਵਾਹ। ਉਹ ਵਾਹ, ਸਪੈਰੋਜ਼ ਪਿਆਰੀਆਂ ਪਿਆਰੀਆਂ ਹਰੀਆਂ ਹਰੀਆਂ। ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਗਹਿਰੀ ਪਿੰਡ ਤੋਂ ਇਹ ਸਾਰੇ ਵੀਰ ਇੱਥੇ ਲਗਾਏ ਨੇ। ਕਾਫੀ ਵੈਰਾਈਟੀ ਇਹਨਾਂ ਕੋਲ ਹੈਗੀ ਹੈ ਡੌਗਸ ਦੀ, ਪੰਛੀਆਂ ਦੀ। ਬ੍ਰਦਰ ਫਾਰਮਸ, ਗੁਰਤੇਜ ਧਾਲੀਵਾਲ, ਨੰਬਰ ਦੇ ਉੱਤੇ ਸਕਰੀਨ ਦੇ ਉੱਤੇ ਆ ਰਿਹਾ ਹੈ, ਫਤਿਹਗੜ੍ਹ ਗਹਿਰੀ। ਠੀਕ ਹੈ ਜੀ। ਅੱਠ ਅਠਾਰਾਂ ਸੌ ਰੁਪਏ ਦੀ ਦੱਸਦੇ ਪਏ ਆ ਵੀਰ ਜੀ। ਦੇਖੋ ਉੱਪਰ ਕਿੱਡਾ ਪਿਆਰਾ ਬਰਾਸ ਦੇ ਵਿੱਚ ਜਿਹੜੀ ਹੈ ਘੋੜੇ ਦੀ ਸ਼ੇਪ ਬਣੀ ਹੋਈ ਹੈ। ਆ ਸਾਰੇ ਦੋਸਤ ਮਿੱਤਰ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਦੋਸਤੋ, ਕਿਵੇਂ ਲੱਗਦਾ ਪਿਆ ਜੀ ਘੋੜਾ ਮੰਡੀ ਵੇਖ ਕੇ? ਆਪਾਂ ਕਿੱਥੋਂ ਆਏ ਆ ਮਿੱਤਰੋ?
ਕੋਟਲੀ ਅਬਲੂ ਤੋਂ ਜੀ।
ਕੋਟਲੀ ਅਬਲੂ, ਵਾਹ ਜੀ ਵਾਹ। ਸਰ, ਉੱਥੇ ਵੀਰ ਇੱਥੇ ਬੈਠੇ ਨੇ। ਵੀਰ ਜੀ, ਆਪਾਂ ਕਿੱਥੋਂ ਹੈਗੇ ਜੀ?
ਰਾਏਕੋਟ ਤੋਂ ਜੀ,
ਰਾਏਕੋਟ ਤੋਂ। ਇਹ ਕਿੱਧਰ ਰਹਿ ਜਾਂਦਾ?
ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ, ਰਾਏਕੋਟ ਤੋਂ ਵੀਰ ਇੱਥੇ ਪਹੁੰਚੇ ਨੇ। ਬਾਕੀ ਇਹ ਇੱਕ ਮਤਲਬ ਦਾ ਆਪਾਂ ਕਹਿ ਦਈਏ ਹੈਂਡ ਕਰਾਫਟ ਹੈ, ਹਨਾ?
ਹਾਂਜੀ।
ਸਾਗਵਾਨ ਚ ਬਣੀ ਹੋਈ ਇੱਕ ਹੈਂਡ ਕਰਾਫਟ ਆਪਾਂ ਕਹਿ ਦਈਏ। ਆ ਹੱਥ ਦਾ ਡਿਜ਼ਾਈਨ ਹੈ ਸਾਰਾ, ਕਿਉਂਕਿ ਇੱਕ ਸਾਗਵਾਨ ਦੀ ਲੱਕੜ ਹੈ ਤੇ ਨਾਲ ਮੀਨਾਕਾਰੀ ਜਿਹੜੀ ਹੱਥ ਦੀ ਹੈਗੀ ਹੈ, ਹੱਥੀ ਹੁਨਰ ਹੈ। ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ। ਤੇ ਸਰਤਾਜ ਦਾ ਗਾਣਾ ਆਪਾਂ ਨੇ ਅਕਸਰ ਸੁਣਿਆ ਹੋਇਆ, ਵਾਕਈ ਇਹ ਇੱਕ ਨਮੂਨਾ ਹੈ ਕਲਾ ਦਾ। ਤਾਂ ਦੋਸਤੋ, ਜੇ ਤੁਸੀਂ ਵੀ ਸ਼ੌਂਕ ਰੱਖਦੇ ਹੋ ਇਸ ਤਰ੍ਹਾਂ ਦੀਆਂ ਸਟਿੱਕ ਦਾ, ਸੋਟੀਆਂ ਦਾ, ਹੋਰ ਵੀ ਵੀਰ ਜੀ ਹੋਰਾਂ ਕੋਲ ਬੜਾ ਕੁਛ ਅੰਦਰ ਪਿਆ ਹੈਗਾ, ਤਾਂ ਇੱਥੇ ਜ਼ਰੂਰ ਪਹੁੰਚਿਆ ਜੀ। ਸਰੀ ਹੋ ਗਿਆ ਹੁਣ ਬੜਾ ਪਿਆਰਾ। ਇਹ ਅਸਲ ਦੇ ਵਿੱਚ ਨਾ ਆਪਾਂ ਫਿਲਮਾਂ 'ਚ ਵੀ ਦੇਖਦੇ ਆ ਜਾਂ ਕਿਤੇ ਹੋਰ, ਜਿਹੜੇ ਸ਼ਾਹੀ ਘਰਾਣੇ ਦੇ ਲੋਕ ਆ ਨਾ, ਜਿਹੜੇ ਸੂਟ ਬੂਟ ਫਿਟਡ ਆ ਪਾ ਕੇ ਰੱਖਦੇ ਆ, ਉਹਨਾਂ ਦੇ ਹੱਥ ਵਿੱਚ ਆਪਾਂ ਇਸ ਤਰ੍ਹਾਂ ਦੀ ਛੜੀ ਸਟਿੱਕ ਦੇਖਦੇ ਆ। ਇਹ ਇੱਕ ਹਿਸਾਬ ਦਾ ਪਰਸਨੈਲਿਟੀ ਸਿੰਬਲ ਹੈ। ਤੇ ਆ ਦੇਖੋ ਦੋਸਤੋ, ਆ ਪੁਲਿਸ ਦੇ ਟੈਂਟ ਬਣੇ ਹੋਏ ਆ, ਕਿੱਡੇ ਪਿਆਰੇ ਬਣਾਏ ਹੋਏ ਆ। ਤੇ ਇਹਦੇ ਨਾਲ ਹੀ ਆ ਇੱਕ ਲਿਖਾਈ ਦਫ਼ਤਰ ਬਣਿਆ ਹੋਇਆ। ਜਦੋਂ ਵੀ ਲਿਖ ਪੜ੍ਹ ਤੇ ਇੱਥੇ ਹੋਣੀ ਹੈ, ਕਿਸੇ ਨੇ ਕੁਝ ਖਰੀਦਿਆ ਤੇ ਕਿਸੇ ਨੇ ਕੁਝ ਵੇਚਿਆ, ਉਹ ਸਾਰਾ ਇੱਥੇ ਲਿਖ ਪੜਤ ਦੇ ਵਿੱਚ ਆ ਜਾਂਦਾ। ਤੇ ਨਾਲ ਦੇ ਨਾਲ ਪਰਲੇ ਪਾਸੇ ਉਹ ਪੰਜਾਬ ਸਰਕਾਰ ਵੱਲੋਂ ਇੱਕ ਪੰਚਾਇਤੀ ਵਿਭਾਗ ਵੀ ਬਣਾਇਆ ਗਿਆ ਤੇ ਨਾਲ ਹੀ ਠੇਕੇਦਾਰ ਦਫ਼ਤਰ ਬਣਿਆ ਹੋਇਆ ਘੋੜਾ ਮੰਡੀ ਦਾ। ਤਾਂ ਲਓ ਮਿੱਤਰੋ, ਅਸਨੇਦੀਪ ਸਿੰਘ ਕਹਿੰਦੇ ਮੈਂ ਕੁਲਫੀ ਖਾਣੀ ਹੈ। ਵੈਸੇ ਮੌਸਮ ਤਾਂ ਕੁਲਫੀ ਵਾਲਾ ਹੈ ਨਹੀਂਗਾ। ਚਲੋ, ਮੈਂ ਦੇਖਿਆ ਸ਼੍ਰੀ ਭੈਣੀ ਸਾਹਿਬ ਵਾਲੇ ਨਾਮਧਾਰੀ ਵਾਲਿਆਂ ਦੀ ਇਹ ਜਿਹੜੀ ਕੁਲਫੀ ਹੈ। ਤਾਂ ਦੋਸਤੋ, ਕੁਝ ਕਹਿਣਾ ਚਾਹੁੰਦੇ ਹੋ?
ਵਧੀਆ ਜੀ, thank you.
ਹਾਂ, ਇਹ ਵੀਰ ਬੜਾ ਮਿਹਨਤੀ ਵੀਰ ਲੱਗਦਾ ਪਿਆ, ਤਾਂ ਸੱਚੇ ਪਾਤਸ਼ਾਹ ਦੀ ਕਮਾਈ 'ਚ ਬਰਕਤਾਂ ਪਾਵੇ। ਆਓ ਹੁਣ ਆਪਾਂ ਕੁਲਫੀ ਦਾ ਆਨੰਦ ਲਈਏ। ਠੀਕ ਹੈ ਜੀ, ਆ ਜਾਓ ਫਿਰ। ਬਈ ਲਓ ਵੀ ਦੋਸਤੋ, ਕਿਵੇਂ ਫਿਰਦੀਆਂ ਉੱਪਰ ਵੇਲੇ ਵੇ। ਇਹ ਗੁਰੂ ਸਾਹਿਬਾਂ ਦੀ ਬਦੌਲਤ ਅਸੀਂ ਇਹ ਜੋੜ ਮੇਲੇ ਦੇਖਦੇ ਪਏ ਆ। ਤਾਂ ਮਾਘੀ ਮੇਲੇ ਦੀਆਂ ਤੁਹਾਨੂੰ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਕੱਲ ਫੇਰ ਆਪਾਂ ਮਿਲਾਂਗੇ ਇਸੇ ਗਰਾਊਂਡ ਦੇ ਵਿੱਚ ਨਵੀਆਂ ਘੋੜੇ, ਘੋੜੀਆਂ, ਬਛੇੜੀਆਂ ਦੇ ਨਾਲ, ਹੋਰ ਪਸ਼ੂ ਪੰਛੀਆਂ ਦੇ ਨਾਲ। ਠੀਕ ਹੈ ਜੀ, ਤਦ ਤੱਕ ਲਈ ਬਣੇ ਰਿਹਾ ਜੇ ਸਟੋਰੀਜ਼ ਬਾय ਚੈਨਲ ਨੂੰ। ਜੇ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।